ਹੈਲੋ ਗਾਇਜ਼, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਮਾਤਾ ਚਿੰਤਪੁਰਨੀ ਜੀ ਦਾ ਅੱਠਵਾਂ ਨਵਰਾਤਾ ਹੈ, ਯਾਨੀ ਕਿ ਅੱਜ ਅਸ਼ਟਮੀ ਹੈ। ਕਾਫੀ ਰੌਣਕਾਂ ਲੱਗੀਆਂ ਹੁਸ਼ਿਆਰਪੁਰ ਦੇ ਅੰਦਰ। ਇਹ ਮਾਤਾ ਚਿੰਤਪੁਰਨੀ ਚੌਂਕ, ਪੰਜਾਬ ਪੁਲਿਸ ਰਸਤੇ ਨੂੰ ਕਲੀਅਰ ਕਰਦੀ ਹੋਈ ਤਾਂ ਜੋ ਇੱਥੇ ਆਵਾਜਾਈ ਠੱਪ ਨਾ ਹੋਵੇ। ਮਾਂ ਦੇ ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ, ਕਾਫੀ ਇੱਥੇ ਰਸ਼ ਇਸ ਵੇਲੇ। ਮਾਤਾ ਚਿੰਤਪੁਰਨੀ ਚੌਂਕ ਹੁਸ਼ਿਆਰਪੁਰ। ਇਹ ਹੈ ਜੀ ਹੁਸ਼ਿਆਰਪੁਰ ਦਾ ਭੰਗੀ ਚੋਅ ਦਾ ਪੁਲ। ਇੱਥੇ ਵੀ ਕਾਫੀ ਰੌਣਕਾਂ ਹਨ, ਕਾਫੀ ਰਸ਼ ਇਸ ਵੇਲੇ। ਵੈਸ਼ਨੋ ਧਾਮ ਹੁਸ਼ਿਆਰਪੁਰ, ਇੱਥੇ ਵੀ ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ। ਮਾਤਾ ਚਿੰਤਪੁਰਨੀ ਜੀ ਦੇ ਅੱਠਵੇਂ ਨਵਰਾਤੇ ਦੀਆਂ ਰੌਣਕਾਂ। ਤੇ ਅੱਜ ਅਸੀਂ ਆਪ ਜੀ ਨੂੰ ਮਾਤਾ ਚਿੰਤਪੁਰਨੀ ਜੀ ਦੇ ਮੰਦਰ ਦੇ ਦਰਸ਼ਨ ਵੀ ਕਰਵਾਉਣੇ ਹਨ। ਉੱਥੇ ਵੀ ਆਪਾਂ ਆਪ ਜੀ ਨੂੰ ਅੱਜ ਲੈ ਕੇ ਜਾਵਾਂਗੇ। ਮਾਂ ਚਿੰਤਪੁਰਨੀ ਜੀ ਦਾ ਅੱਠਵਾਂ ਨਵਰਾਤਾ, ਉਹਦੀਆਂ ਰੌਣਕਾਂ। ਮਾਂ ਦੇ ਭਗਤ ਦੂਰੋਂ ਦੂਰੋਂ ਆਏ ਹੋਏ ਹਨ ਤੇ ਲੰਗਰ ਦੀ ਵਿਵਸਥਾ ਵੀ ਥਾਂ ਥਾਂ ਤੇ ਮਾਂ ਦੇ ਭਗਤਾਂ ਵਾਸਤੇ ਲੱਗੀ ਹੋਈ ਹੈ। ਹੁਸ਼ਿਆਰਪੁਰ ਦੇ ਅੰਦਰ ਲੰਗਰ ਦੀ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈ। ਹਰ ਤਰ੍ਹਾਂ ਦਾ ਲੰਗਰ ਦੀ ਵਿਵਸਥਾ ਹੁਸ਼ਿਆਰਪੁਰ ਦੇ ਅੰਦਰ ਚਿੰਤਪੁਰਨੀ ਰੋਡ ਦੇ ਉੱਪਰ ਮਾਤਾ ਜੀ ਦੇ ਭਗਤਾਂ ਵਾਸਤੇ ਲੰਗਰ ਦੀ ਵਿਵਸਥਾ ਥਾਂ ਥਾਂ ਤੇ ਹੈ। ਜੋ ਵੀ ਮਾਂ ਦੇ ਭਗਤ ਚਿੰਤਪੁਰਨੀ ਜਾ ਰਹੇ ਹਨ, ਆ ਰਹੇ ਹਨ, ਉਹਨਾਂ ਵਾਸਤੇ ਲੰਗਰ ਦੀ ਵਿਵਸਥਾ ਚਿੰਤਪੁਰਨੀ ਰੋਡ ਤੇ ਥਾਂ ਥਾਂ ਲੱਗੀ ਹੋਈ ਹੈ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹੁਸ਼ਿਆਰਪੁਰ ਦੇ ਅੰਦਰ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਮਾਂ ਦੇ ਭਗਤ ਕੁਛ ਆ ਰਹੇ ਹਨ ਤੇ ਕੁਛ ਮਾਤਾ ਦੇ ਦਰਬਾਰ ਜਾ ਰਹੇ ਹਨ। ਅਸ਼ਟਮੀ ਦੇ ਮੌਕੇ ਤੇ ਕਾਫੀ ਰਸ਼ ਚਿੰਤਪੁਰਨੀ ਰੋਡ ਤੇ, ਆਵਾਜਾਈ ਕਾਫੀ ਸਲੋ ਚੱਲ ਰਹੀ ਹੈ ਕਿਉਂਕਿ ਰਸ਼ ਕਾਫੀ ਹੈ ਇਸ ਵੇਲੇ। ਅੱਜ ਅਸ਼ਟਮੀ ਹੈ, ਮਾਂ ਚਿੰਤਪੁਰਨੀ ਦਰਬਾਰ ਨੂੰ ਲੋਕ ਜਾ ਰਹੇ ਹਨ ਮਾਤਾ ਜੀ ਦੇ ਮੱਥਾ ਟੇਕਣ ਵਾਸਤੇ। ਕਾਫੀ ਰਸ਼ ਇਸ ਵੇਲੇ ਚਿੰਤਪੁਰਨੀ ਰੋਡ ਹੁਸ਼ਿਆਰਪੁਰ ਤੇ ਮਾਂ ਦੇ ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ। ਅੱਜ ਅਸੀਂ ਆਪ ਜੀ ਨੂੰ ਮਾਤਾ ਚਿੰਤਪੁਰਨੀ ਜੀ ਦਾ ਮੰਦਰ ਹੈ, ਉੱਥੇ ਰੌਣਕਾਂ ਵੀ ਦਿਖਾਵਾਂਗੇ। ਇੱਥੇ ਲੱਸੀ ਦਾ ਲੰਗਰ, ਬੇਕਾਰ ਲੱਸੀ ਭਗਤਾਂ ਵਾਸਤੇ ਵਰਤਾਈ ਜਾ ਰਹੀ ਹੈ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਹੁਸ਼ਿਆਰਪੁਰ ਦੇ ਅੰਦਰ। ਥਾਂ ਥਾਂ ਤੇ ਲੰਗਰ ਲੱਗੇ ਹੋਏ ਹਨ ਮਾਤਾ ਜੀ ਦੇ ਭਗਤਾਂ ਵਾਸਤੇ। ਹੁਸ਼ਿਆਰਪੁਰ ਦੇ ਚਿੰਤਪੁਰਨੀ ਰੋਡ ਤੇ ਕਿਸੇ ਵੀ ਤਰ੍ਹਾਂ ਦੀ ਇੱਥੇ ਇਸ ਵੇਲੇ ਕਮੀ ਨਹੀਂ ਹੈ। ਥਾਂ ਥਾਂ ਤੇ ਲੰਗਰ।
ਕਾਫੀ ਰਸ਼ ਅਸ਼ਟਮੀ ਦੇ ਮੌਕੇ ਤੇ ਮਾਤਾ ਜੀ ਦੇ ਭਗਤਾਂ ਦਾ, ਕਿਉਂਕਿ ਆਵਾਜਾਈ ਕਾਫੀ ਸਲੋ ਹੈ ਰਸ਼ ਹੋਣ ਕੇ ਕਾਰਨ। ਰਸ਼ ਕਾਫੀ ਹੈ ਤੇ ਆਵਾਜਾਈ ਕਾਫੀ ਸਲੋ ਚੱਲ ਰਹੀ ਹੈ। ਮਾਤਾ ਚਿੰਤਪੁਰਨੀ ਰੋਡ ਹੁਸ਼ਿਆਰਪੁਰ ਤੇ ਕਾਫੀ ਰਸ਼ ਇਸ ਵੇਲੇ। ਮਾਤਾ ਜੀ ਦਾ ਅੱਠਵਾਂ ਨਵਰਾਤਾ। ਇਹ ਹੈ ਜੀ ਵੈਸ਼ਨੋ ਦੇਵੀ ਜੀ ਦਾ ਮੰਦਿਰ ਹੁਸ਼ਿਆਰਪੁਰ 'ਚ। ਇੱਥੇ ਵੀ ਕਾਫੀ ਰਸ਼ ਹੈ ਅਸ਼ਟਮੀ ਦੇ ਮੌਕੇ ਤੇ। ਇੱਥੇ ਵੀ ਮਾਤਾ ਜੀ ਦੇ ਜੋ ਭਗਤ ਹੈ, ਉਹਨਾਂ ਤਾਂਤਾ ਲੱਗਾ ਹੋਇਆ, ਲਾਈਨਾਂ ਲੱਗੀਆਂ ਹੋਈਆਂ ਲੰਬੇ ਲੰਬੀਆਂ। ਕਾਫੀ ਰਸ਼ ਮਾਂ ਵੈਸ਼ਨੋ ਦੇਵੀ ਦਾ ਮੰਦਿਰ ਹੁਸ਼ਿਆਰਪੁਰ। ਕਾਫੀ ਇੱਥੇ ਇਸ ਵੇਲੇ ਰੌਣਕਾਂ ਲੱਗੀਆਂ ਹੋਈਆਂ ਹਨ ਤੇ ਪੰਜਾਬ ਪੁਲਿਸ ਹੁਸ਼ਿਆਰਪੁਰ ਵੀ ਇੱਥੇ ਆਪਣਾ ਮੋਰਚਾ ਸੰਭਾਲੀ ਹੋਈ ਹੈ ਇਸ ਰੋਡ ਤੇ, ਤਾਂ ਜੋ ਰਸ਼ ਨਾ ਪਵੇ। ਕਾਫੀ ਰਸ਼ ਹੁਸ਼ਿਆਰਪੁਰ ਦੇ ਅੰਦਰ। ਮਾਂ ਦੇ ਭਗਤ ਮਾਂ ਦੇ ਦਰਬਾਰ ਜਾਂਦੇ ਹੋਏ ਕੁਛ ਮੱਥਾ ਟੇਕ ਕੇ ਆ ਚੁੱਕੇ ਹਨ, ਵਾਪਸ ਆ ਰਹੇ ਆਪਣੇ ਘਰ ਨੂੰ। ਮਾਂ ਚਿੰਤਪੁਰਨੀ ਦਾ ਮੇਲਾ ਦੀਆਂ ਰੌਣਕਾਂ ਅਸ਼ਟਮੀ ਦੇ ਮੌਕੇ ਤੇ। ਅੱਜ ਅਸੀਂ ਆਪ ਜੀ ਨੂੰ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਵੀ ਲੈ ਕੇ ਜਾਵਾਂਗੇ, ਉੱਥੇ ਰੌਣਕਾਂ ਵੀ ਵਿਖਾਵਾਂਗੇ, ਉੱਥੇ ਵੀ ਕਿਹੋ ਜਿਹੀਆਂ ਰੌਣਕਾਂ ਹਨ। ਇਹ ਚਿੰਤਪੁਰਨੀ ਰੋਡ ਹੁਸ਼ਿਆਰਪੁਰ ਦੀਆਂ ਰੌਣਕਾਂ, ਕਾਫੀ ਰਸ਼ ਹੈ ਇਸ ਵੇਲੇ ਰੋਡ ਦੇ ਉੱਪਰ। ਥਾਂ ਥਾਂ ਤੇ ਲੰਗਰ ਦੀ ਵਿਵਸਥਾ। ਇੱਥੇ ਕੇਲਿਆਂ ਦਾ ਲੰਗਰ ਲਗਾਇਆ ਹੋਇਆ, ਹਰ ਦਾ ਕੇਲੇ ਹੀ ਕੇਲੇ ਹਨ। ਮਾਂ ਦੇ ਭਗਤਾਂ ਵਾਸਤੇ ਕੇਲੇ ਵਰਤਾਏ ਜਾ ਰਹੇ ਹਨ ਇਸ ਵੇਲੇ। ਇੱਥੇ ਕਾਫੀ ਰਸ਼ ਹੈ ਇਸ ਵੇਲੇ ਚਿੰਤਪੁਰਨੀ ਰੋਡ ਹੁਸ਼ਿਆਰਪੁਰ 'ਚ। ਮਾਂ ਦੇ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ, ਕਾਫੀ ਰੌਣਕਾਂ ਹੁਸ਼ਿਆਰਪੁਰ ਦੇ ਅੰਦਰ। ਤੇ ਇਸ ਵੇਲੇ ਆਪਾਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਚਿੰਤਪੁਰਨੀ ਦਰਬਾਰ ਵੀ ਆਪਾਂ ਆਪ ਜੀ ਨੂੰ ਲੈ ਕੇ ਜਾਵਾਂਗੇ। ਕੇਲੇ ਦਾ ਲੰਗਰ ਲੱਗਿਆ ਹੋਇਆ ਇਸ ਵੇਲੇ ਇੱਥੇ ਤੇ ਕੇਲੇ ਵਰਤਾਏ ਜਾ ਰਹੇ ਹਨ। ਮਾਂ ਦੇ ਜੋ ਭਗਤ ਜਾ ਰਹੇ ਹਨ ਮਾਂ ਚਿੰਤਪੁਰਨੀ ਦਰਬਾਰ ਜਾਂ ਉੱਥੋਂ ਵਾਪਸ ਆ ਰਹੇ ਹਨ ਮੱਥਾ ਟੇਕ ਕੇ, ਉਹਨਾਂ ਵਾਸਤੇ ਇੱਥੇ ਕੇਲੇ ਦਾ ਲੰਗਰ ਵੀ ਲਗਾਇਆ ਹੋਇਆ ਹੈ। ਕਾਫੀ ਇੱਥੇ ਵੀ ਭੀੜ ਹੈ, ਰਸ਼ ਇਸ ਵੇਲੇ। ਤੇ ਮਾਤਾ ਚਿੰਤਪੁਰਨੀ ਜੀ ਦੇ ਮੰਦਿਰ ਦੀਆਂ ਰੌਣਕਾਂ ਦੇਖੋ, ਇਸ ਵੇਲੇ ਕਾਫੀ ਇੱਥੇ ਰਸ਼ ਹੈ। ਮਾਂ ਦੇ ਜੈਕਾਰਿਆਂ ਨਾਲ ਗੂੰਜ ਰਿਹਾ ਸਾਰਾ ਮੰਦਿਰ।
ਕਾਫੀ ਰਸ਼ ਮਾਤਾ ਚਿੰਤਪੁਰਨੀ ਮੰਦਰ 'ਚ। ਮਾਂ ਦੇ ਅੱਠਵੇਂ ਨਵਰਾਤੇ ਦੀਆਂ ਰੌਣਕਾਂ। ਮਾਂ ਚਿੰਤਪੁਰਨੀ ਮਾਤਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਲੀ ਮਾਤਾ, ਸਭ ਦੇ ਦੁੱਖ ਹਰਨ ਵਾਲੀ ਮਾਤਾ ਚਿੰਤਪੁਰਨੀ ਮਾਤਾ ਦੇ ਦਰਬਾਰ ਦੇ ਦਰਸ਼ਨ ਕਰੋ ਆਪ। ਇਸ ਵੇਲੇ ਅਸੀਂ ਭਵਨ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਅਸੀਂ ਆਪ ਜੀ ਨੂੰ ਮਾਤਾ ਜੀ ਦੇ ਦਰਸ਼ਨ ਵੀ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਕਾਫੀ ਰਸ਼ ਇਸ ਵੇਲੇ ਚਿੰਤਪੁਰਨੀ ਮੰਦਰ ਮਾਤਾ ਜੀ ਦੇ ਦਰਬਾਰ ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ। ਇਹ ਚਿੰਤਪੁਰਨੀ ਮਾਤਾ ਜੀ ਦਾ ਦਰਬਾਰ ਹੈ। ਕਾਫੀ ਇੱਥੇ ਰਸ਼ ਇਸ ਵੇਲੇ।
ਸਾਰੇ ਹੀ ਬੋਲਣ, ਉੱਚੀ ਬੋਲੋ। ਆ ਗਈ ਮਾਤਾ, ਆ ਗਈ ਮਾਤਾ। ਮਾਂ ਮਿਹਰਾਂ ਕਰਦੀ, ਮਾਂ ਝੋਲੀਆਂ ਭਰਦੀ, ਮਾਂ ਆਪ ਬੁਲਾਵੇ, ਮਾਂ ਚਿੱਠੀਆਂ ਪਾਵੇ। ਸਾਰੇ ਹੀ ਬੋਲੋ, ਰਲ ਕੇ ਬੋਲੋ, प्रेम से बोलो, ਉੱਚੀ ਬੋਲੋ, ਉੱਚੀ ਬੋਲੋ। ਜੈ ਮਾਤਾ ਦੀ। ਸਾਰੇ ਹੀ ਬੋਲੋ, प्रेम से बोलो, प्रेम से ਬੋਲੋ।
ਮਾਤਾ ਚਿੰਤਪੁਰਨੀ ਜੀ ਦੇ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਬਣਾਓ ਜੀ। ਮਾਤਾ ਚਿੰਤਪੁਰਨੀ ਜੀ ਸਭ ਦੀਆਂ ਚਿੰਤਾ ਦੂਰ ਕਰਨ ਵਾਲੀ ਮਾਤਾ ਜੀ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਲੀ ਮਾਤਾ। ਅਗਰ ਆਪ ਜੀ ਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਦੇ ਦਰਬਾਰ 'ਚ ਵੀ ਭਗਤਾਂ ਦਾ ਕਾਫੀ ਰਸ਼ ਇੱਥੇ ਤਾਂਤਾ ਲੱਗਿਆ ਹੋਇਆ ਹੈ। ਕਾਫੀ ਰੌਣਕਾਂ ਮਾਂ ਦੇ ਦਰਬਾਰ ਦੇ ਕੋਲ, ਕਾਫੀ ਰਸ਼ ਇੱਥੇ ਮਾਤਾ ਚਿੰਤਪੁਰਨੀ ਦੇ ਦਰਬਾਰ। ਇਹ ਮਾਤਾ ਜੀ ਦਾ ਭਵਨ ਹੈ। ਇੱਥੇ ਇਸ ਵੇਲੇ ਪਹੁੰਚ ਚੁੱਕੇ ਹਾਂ ਉੱਪਰ। ਕਾਫੀ ਰਸ਼ ਇਸ ਵੇਲੇ ਇੱਥੇ ਵੀ ਮਾਂ ਦੇ ਭਗਤਾਂ ਦਾ। ਕਾਫੀ ਰਸ਼ ਮਾਤਾ ਜੀ ਦੇ ਭਵਨ 'ਚ ਵੀ।